ਕਦਾ ਚੇ ਹਾਂ ਕਦੇ ਮੇਰੀ ਮੈਨੂੰ ਇੱਕ ਕੱਖ ਤੋਂ ਕਾਣਾ ਕਰ ਦੋ ਤੇ ਮੇਰੇ ਘਰ ਦੇ ਅੱਗੇ ਇੱਕ ਖੂਹ ਬਟਦਿਓ ਜੀ ਕੂਆ ਖੋਦ ਦੋ ਮਤਲਬ ਗਵਾਂਡੀ ਅੰਨਾ ਹੋਊਗਾ ਦੋ ਖੂਹ ਹੋਣਗੇ ਡਿੱਗੂ ਡਿੱਗੂ ਆਪ ਕਾਣੇ ਹੋਣ ਨੂੰ ਤਿਆਰ ਆ ਪਰ ਗਵਾਂਡੀ ਨੂੰ ਛੁੱਟਣਾ ਬਸ ਬਜਾਏ ਇਸ ਦੇ ਅਸੀਂ ਵਿਜਨ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ ਪੰਜ ਛੇ ਜਣੇ ਇਕੱਠੇ ਹੋ 10 ਜਾਨੇ ਇਕੱਠੇ ਹੋ ਜਾਓ 16 ਜਾਨੇ ਇਕੱਠੇ ਹੋ ਜਾਓ ਇਕੱਠੇ ਹੋ ਕੇ ਕੋਈ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ ਦਿਮਾਗਾਂ ਨੂੰ ਆਪਸ ਦੇ ਵਿੱਚ ਵਿਚਾਰਕ ਸਾਂਝਾ ਪਾਓ ਕੁਝ ਨਿਕਲੂਗਾ ਕੁਝ ਨਿਕਲੂਗਾ ਉਹਨੂੰ ਗਰੁੱਪ ਆਫ ਕੰਪਨੀਆਂ ਦਾ ਜ਼ਮਾਨਾ ਹੈ ਜੀ ਹੁਣ ਕੱਲਿਆਂ ਦੀ ਕੰਪਨੀ ਦਾ ਜ਼ਮਾਨਾ ਨਹੀਂ ਹੈ ਨਹੀਂ ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ ਤੋ ਕੱਢੋ ਬਹੁਤ ਕੁਝ ਅਜੇ ਦੁਨੀਆ ਦੁਨੀਆ 'ਚ ਹਜੇ ਕੰਪਿਊਟਰ ਨੇ ਦੁਨੀਆ 'ਚ ਹਜੇ ਸਾਡੇ ਬ੍ਰੇਨ ਨੇ ਬਹੁਤ ਸਾਰੇ ਮਿਲੀਅਨਰ ਬਣਾਉਣੇ ਨੇ ਬਿਲੀਅਨਰ ਹਜੇ ਬਣਾਉਣੇ ਨੇ ਐਫਰਟ ਚਾਹੀਦੀ ਹੈ ਬਸ اور ਮੈਂ ਦੇਖਿਆ ਹੈ ਬੜਾ ਕਮਾਲ ਦਾ ਆਈਡੀਆਜ਼ ਬੱਚਿਆਂ ਦੇ ਕੋਈ ਮਿਲਟਰੀ ਵਾਸਤੇ ਸਮਾਨ ਬਣਾ ਰਹੇ ਨੇ ਕੋਈ ਸਾਬਣਾ ਬਣਾ ਰਹੇ ਨੇ ਬਿਲਕੁਲ ਹਰਬਲ ਪ੍ਰੋਡਕਟ ਬਣਾ ਰਹੇ ਨੇ ਤੁਸੀਂ ਦੇਖਿਆ ਹੋ ਇਸ ਤੋਂ ਬਾਅਦ ਇੱਥੇ ਨਾਲ ਹੀ ਸਾਹਮਣੀ ਲੱਗੀ ਹੋਈ ਹੈ ਪ੍ਰਦਰਸ਼ਨੀ ਜਿਹੜੀ ਉਹਨਾਂ ਦੀ ਤੋ ਆਈਡੀਆ ਜਿਹੜੇ ਨੇ ਉਹ ਆਪਣੇ ਕੋਲੇ ਬਹੁਤ ਨੇ ਬਟ ਉਹਨਾਂ ਨੂੰ ਐਪਰੀਸ਼ੀਏਸ਼ਨ ਦੀ ਲੋੜ ਹੈ ਰეკਮੈਂਡੇਸ਼ਨ ਦੀ ਲੋੜ ਹੈ ਰਿਕੋਨਾਈਜੇਸ਼ਨ ਦੀ ਲੋੜ ਹੈ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਜੇ ਨੋ ਬਾਰ ਥਾਮਸ ਐਡੀਸਨ ਨੇ ਜਦੋਂ ਉਹਦੀ ਫੈਕਟਰੀ ਨੂੰ ਅੱਗ ਲੱਗੀ ਜਿੰਨੀਆਂ ਉਹਨੇ ਕੀਤੀਆਂ ਸੀ ਖੋਜਾਂ ਸਾਰੀਆਂ ਸੜ ਕੇ ਸੁਆਹ ਹੋ ਗਈਆਂ ਇੰਸ਼ੋਰੈਂਸ ਵੀ ਐ ਨਹੀਂ ਸੀ ਸਾਰੇ ਮੁਲਾਜ਼ਮ ਰੋ ਰਹੇ ਸੀ ਥੈਮਸ ਥਾਮਸ ਐਡੀਸਨ ਨੇ ਤਾੜੀਆਂ ਮਾਰੀਆਂ ਕਹਿੰਦਾ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਆਪਣੇ ਜਿਉਂਦੇ ਜੀ ਅੱਖਾਂ ਸਾਹਮਣੇ ਹੀ ਸੜ ਕੇ ਸੁਆਹ ਹੋ ਗਈਆਂ ਚਲੋ ਕੁਝ ਨਵਾਂ ਕਰੀਏ ਸਭ ਤੋਂ ਵੱਧ ਖੋਜਾਂ ਉਹ ਤੋਂ ਬਾਦ ਕੀਤੀਆਂ ਨੇ 65 ਅਬਬ ਹੋ ਗਿਆ ਸੀ ਸੋ ਆਪਣੇ ਕੋਲ ਐਗਜ਼ਾਮਪਲਾਂ ਪਈਆਂ ਸਾਰੀ ਦੁਨੀਆ ਦੀ ਕੇएफसी ਦੀ ਐਗਜ਼ਾਮਪਲ ਦਿੱਤੀ ਇਹਨਾਂ ਨੇ ਆਈਡੀਆ ਜਿਹੜੇ ਨੇ ਉਹੀ ਚੱਲਦੇ ਆ ਜੀ ਨਵੇਂ ਐਡ ਜਿਸ ਤਰ੍ਹਾਂ ਕੱਪੜੇ ਬਣਾਉਣ ਦਾ ਜਾਂ ਗਾਰਮੈਂਟਸ ਦਾ ਨਵਾਂ ਆਈਡੀਆ ਆ ਗਿਆ ਜੀ ਆਈਡੀਆ ਦੇਖੋ ਰੋਟੀ ਹਰੇਕ ਟਾਬੇ ਤੇ ਹੀ ਆٹے ਦੀ ਬਣਦੀ ਹੈ ਉਹੀ ਸਬਜੀ ਹੈ ਉਹੀ ਨਾਣ ਮਿਰਚ ਹੈ ਉਹੀ ਤੰਦੂਰ ਹੈ ਕੋਈ ਅੱਗ ਦਾ ਫਰਕ ਨਹੀਂ ਕੋਈ ਪਤਲੀ ਦਾ ਫਰਕ ਨਹੀਂ ਉਹਨੂੰ ਕਿਵੇਂ ਪੇਸ਼ ਕਰਨਾ ਹੈ ਉਹ ਹਵੇਲੀ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ 5 ਸਟਾਰ ਵਾਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਕੁਈ ਦੇ ਸੀਟਾ ਬਿਆਲੇ ਆਪਣੇ ਹਿਸਾਬ ਨਾਲ ਕਰ ਦਿੰਦੇ ਆ ਹੈਗਾ ਤਾਂ ਸਾਰਾ ਉਹੀ ਹੈ ਸੋ ਇਸ ਕਰਕੇ ਤੜਕਾ ਤੁਹਾਡਾ ਉਹੀ ਹੈ ਪਰ ਉਹਨੂੰ ਲਾਉਣਾ ਕਿਸ ਤਰ੍ਹਾਂ ਮਟੀਰੀਅਲ ਉਹੀ ਹੈ ਜਿਵੇਂ ਹੁਣ ਗੀਤ ਹੈ ਗੀਤ ਚੱਲਦੇ ਆ ਕਵਤਾਵਾਂ ਨੇ ਪੂਰੀ ਦੁਨੀਆ ਜਦੋਂ ਤੋਂ ਸ਼ੁਰੂ ਹੋਈ ਹੈ ਜਦੋਂ ਤੋਂ ਸਾਹਿਤ ਸ਼ੁਰੂ ਹੋਇਆ ਗੀਤ ਸ਼ੁਰੂ ਹੋਏ ਨੇ ਉਦੋਂ ਤੋਂ ਗੀਤ ਲਿਖੇ ਜਾ ਰਹੇ ਨੇ ਹਜ਼ਾਰਾਂ ਗੀਤਾਂ ਆਪਣਾਂ ਵੀ ਸੁਣ ਚੁੱਕੇ ਆਂ ਲਿਖੇ ਤਾਂ ਹੋ ਉਹਨਾਂ 35 ਅੱਖਰਾਂ 'ਚ ਜਾ ਰਹੇ ਨੇ ਨਾ ਬ ਕੋਈ ਸੀ ਨੇ ਕੋਈ ਅੱਖਰ ਪਹਿਲਾਂ ਲਾਤਾ ਕੋਈ ਸੀ ਨੇ ਕੋਈ ਬਾਅਦ ਚ ਲਾਤਾ ਗੀਤ ਉਹੀ ਨੇ ਅੱਖਰ ਉਹੀ ਨੇ ਸੁਰ ਸਾਤੀ ਨੇ ਦੁਨੀਆ 'ਚ ਸੱਤ ਸੁਰਾਂ ਦੇ ਵਿੱਚ ਹੀ ਸਾਰੀ ਦੁਨੀਆ ਨੇ ਇੰਜੋਏ ਕਰਨਾ ਹੈ ਉਹ ਸੱਤ ਸੁਰ Nusrat Fateh Ali Khan ਕੋਲੇ ਆਉਂਦੇ ਨੇ ਤਾਂ ਹੋਰ ਬਣ ਜਾਂਦੇ ਨੇ ਉਹ ਸੱਤ ਸੁਰ Ghulam Ali ਸਾਹਿਬ ਕੋਲੇ ਆਉਂਦੇ ਹੋਰ ਬਣ ਜਾਂਦੇ ਉਹ ਸੱਤ ਸੁਰ ਸਾਡੇ ਪੰਜਾਬੀ ਸਿੰਗਰਾਂ ਕੋਲੇ ਆਉਂਦੇ ਨੇ ਤਾਂ ਫੋਕ ਬਣ ਜਾਂਦੇ ਨੇ ਐਸਾ ਤੁਸੀਂ ਨੇ ਸੋ ਇਸ ਕਰਕੇ ਜੋ ਤੁਸੀਂ ਅੱਜ ਕਰ ਰਹੇ ਹੋ ਬਹੁਤ ਕਮਾਲ ਹੈ ਤੁਸੀਂ ਕੱਲ ਨਹੀਂ ਕਰ ਰਹੇ ਹੋ ਪਹਿਲਾਂ ਤਾਂ ਲੱਗਦਾ ਸੀਗਾ ਵੀ ਤਾਰੇ ਜਿਹੜੇ ਨੇ ਇਹਨਾਂ ਦਾ ਕੋਈ ਪਹੁੰਚ ਨਹੀਂ ਸਕਦਾ ਹੁਣ ਕੱਲੇ ਕੱਲੇ ਤਾਰੇ ਨਾਲ ਤਾਂ ਗੱਲ ਕਰਕੇ ਸੌਂਦੇ ਆ ਸਾਡੇ ਸਾਇੰਟਿਸਟ ਕਿ ਉਹ ਕਿੱਥੇ ਹੈ ਗੈਲੈਕਸੀ ਜੋ ਕਿੱਥੇ ਹੈ ਕੀ ਹੋਣ ਵਾਲਾ ਹੈ ਕਿਵੇਂ ਯੂਨੀਵਰਸ ਕਿਵੇਂ ਕੰਮ ਕਰਦਾ ਸਾਰਾ ਕੁਝ ਹੁਣ ਤਾਂ ਆ ਗਿਆ ਧਰਤੀ ਤੇ ਆ ਗਿਆ ਸਭ ਕੁਝ ਬਿਕੋਜ਼ ਆਫ ਇਨੋਵੇਸ਼ਨ ਜਿਹਦੇ ਵਾਸਤੇ ਆਪਾਂ ਇਕੱਠੇ ਹੋਏ ਹਾਂ ਤੁਹਾਡੇ ਚ ਬਹੁਤ ਵੱਡੇ ਵੱਡੇ ਸਾਇੰਟਿਸਟ ਤੁਹਾਡੇ ਚ ਬਹੁਤ ਵੱਡੇ ਵੱਡੇ ਬਿਜ਼ਨਸ ਮਾਈਂਡਡ ਬਿਜ਼ਨਸ ਮੈਨ ਤਾਂ ਬਹੁਤ ਹੁੰਦੇ ਨੇ ਬਿਜ਼ਨਸ ਮਾਈਂਡਡ ਬਹੁਤ ਘੱਟ ਹੁੰਦੇ ਆ ਬਿਜ਼ਨਸ ਮਾਈਂਡਡ ਲੋਕ ਨਿਕਲਣਗੇ ਕਈਆਂ ਦੇ ਐਗਰੀਮੈਂਟ ਹੋ ਵੀ ਗਏ ਵੱਡੇ ਵੱਡੇ ਕੰਪਨੀਆਂ ਨਾਲ ਸੋ ਕਾਮਯਾਬੀ ਜਿਹੜੀ ਹੈ ਉਹਦਾ ਇੱਕੋ ਹੀ ਰਸਤਾ ਹੈ ਉਹਦਾ ਨਾਮ ਹੈ ਹਾਰਡ ਵਰਕ ਉਹਦਾ ਨਾਮ ਹੈ ਜਜ਼ਬਾ ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚਾਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਤੁਹਾਡਾ ਕੁਝ ਬਣਨ ਦਾ ਸੁਪਨਾ ਕੁਝ ਕਰਨ ਦਾ ਸੁਪਨਾ ਜਿੱਦ ਕਰਕੇ ਤੁਹਾਨੂੰ ਨੀਂਦ ਨਹੀਂ ਆਉਂਦੀ ਉਹ ਸੁਪਨਾ ਹੈ ਅਸਲ ਵਿੱਚ ਸੁਹਾਰ ਬੰਦਾ ਕਾਮਯਾਬੀ ਚਾਹੁੰਦਾ ਹਰ ਬੰਦਾ ਚਾਹੁੰਦਾ ਮੇਰਾ ਨਾਮ ਹੋਵੇ ਹਰ ਬੰਦਾ ਚਾਹੁੰਦਾ ਕਿ ਮੈਂ ਦੁਨੀਆ ਚ ਕੁਝ ਆਪਣਾ ਮੁਕਾਮ ਬਣਾ ਕੇ ਜਾਵਾਂ ਇਹ ਵੀ ਪਤਾ ਹੈ ਕਿੰਨੀ ਇੱਕ ਆਪਣੀ ਲਿਮਿਟੇਸ਼ਨ ਹੈ ਏਜ ਦੀ ਜਾਣਾ ਹਰੇਕ ਨੇ ਹੈ ਪਰ ਨਾਮ ਬਹੁਤ ਘੱਟ ਬੰਦਿਆਂ ਦਾ ਰਹਿੰਦਾ ਸੋ ਇਹ ਜੋ ਕੁਝ ਕਰਕੇ ਜਾਓ ਤਾਂ ਧਰਤੀ ਤੇ ਕਿ ਦੁਨੀਆ ਯਾਦ ਕਰੇ ਕਿ ਆਏ ਸੀ ਵੀ ਕੋਈ ਬੰਦੇ ਤੇ ਉਹਨਾਂ ਨੇ ਕੁਝ ਕੀਤਾ ਤੇ ਆ ਉਹਨਾਂ ਨੇ ਦੇਣਾ ਇਹਦੇ ਕਰਕੇ ਇੰਨੀਆਂ ਜ਼ਿੰਦਗੀਆਂ ਬਚੀ ਪੈਨਸਿਲਿਨ ਜਿਹਨੇ ਬਣਾਈ ਸੀ ਉਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ ਉਸ ਵੇਲੇ ਪੈਨਸਿਲਿਨ ਬਹੁਤ ਹੁਣ ਪੈਨਸਿਲਿਨ ਵੀ ਬੰਦ ਹੋ ਗਈ ਅੱਗੇ ਚਲੀ ਗਈ ਸਰ ਅੱਗੇ ਤੋਂ ਅੱਗੇ ਜਿਨ੍ਹਾਂ ਨੇ ਖੋਜਾਂ ਕੀਤੀਆਂ ਉਹ ਅੱਗੇ ਪੁਰਾਣੀਆਂ ਹੋ ਗਿਆ ਉਸ ਤੋਂ ਅੱਗੇ ਕੋਈ ਰਾਹ ਮਿਲ ਜਾਂਦਾ ਸੋ ਆਈਡੀਆ ਦੀ ਗੱਲ ਚਲਦੀ ਹੈ ਕਿ ਇੱਕ ਮੈਂ ਕਾਫੀ ਜਗਤੇ ਕੋਟ ਵੀ ਕੀਤੀ ਗੱਲੇ ਉਹ ਕੋਈ ਕੰਪਨੀ ਸੀਗੀ ਟੂਥਪੇਸਟ ਬਣਾਉਂਦੀ ਸੀ ਤੋਂਨ ਸੇਲ ਵਧਾਉਣੀ ਸੀ ਉਹਨਾਂ ਨੇ ਆਪਣੇ ਸਾਰੇ ਸੇਲਜ਼ ਮੈਨੇਜਰ ਕ੍ਰੀਏਟਿਵ ਡਾਇਰੈਕਟਰ ਫਲਾਣੇ ਥਿੰਮ ਕੇ ਜੋ ਵੀ ਡਿਪਾਰਟਮੈਂਟ ਹੁੰਦੇ ਨੇ ਪੀਆਰ ਉਹ ਬੁਲਾ ਲਏ ਵੀ ਆਪਾਂ ਸੇਲ ਵਧਾਉਣੀ ਹੈ ਕੀ ਆਈਡੀਆਜ਼ ਕੋਈ ਕਹਿੰਦਾ ਜੀ ਵਿਰਾਟ ਕੋਹਲੀ ਨੂੰ ਬ੍ਰਾਂਡ ਵੈਸਟਰ ਲੈ ਲਓ ਕੋਈ ਕਹਿੰਦਾ ਜੀ ਆਈਪੀਐਲ ਨੂੰ ਸਪான்ਸਰ ਕਰ ਦੋ ਵੱਡੇ ਵੱਡੇ ਬੋਰਡ ਲੱਗਣਗੇ ਆਪਣੇ ਉਹ ਕਹਿੰਦਾ ਜੀ ਸ਼ਾਹਰੁਖ ਖਾਨ ਨੂੰ ਲੈ ਲੋ ਅਮਰ ਖਾਨ ਨੂੰ ਲੈ ਲੋ ਫਰੈਂਡ ਵੈਸਟਰ ਵੱਡੇ ਨਾਮ ਨੇ ਤੇ ਆਈਡੀਆ ਜਿੱਤੇ ਸਾਰਿਆਂ ਨੇ ਇੱਕ ਬੈਠਾ ਜੀ ਕੋਈ ਥੋੜੇ ਵਰਗਾ ਉਹ ਕਹਿੰਦਾ ਜੀ ਕੋਈ ਪੈਸਾ ਨਹੀਂ ਲੱਗਣਾ ਸੇਲ ਵੀ ਵਧ ਜਾਣੀ ਹੈ ਪਰ ਉਸ ਤੋਂ ਪਹਿਲਾਂ ਇੱਕ ਐਗਰੀਮੈਂਟ ਕਰਨਾ ਪਊਗਾ ਤੁਹਾਨੂੰ ਮੇਰੇ ਨਾਲ ਵੀ ਜਿੰਨੀ ਸੇਲ ਵਧਗੀ ਉਹਦੇ 40% ਮੇਰਾ ਕਹਿੰਦਾ 60 ਤੁਹਾਡਾ ਪੈਸਾ ਕੋਈ ਨਹੀਂ ਲੱਗਣਾ ਉਹ ਕਹਿੰਦਾ ਇਹ ਆਈਡੀਆ ਤਾਂ ਨਹੀਂ ਮਾੜਾ ਹੈਗਾ ਕੀ ਹੈ ਐਗਰੀਮੈਂਟ ਕਰ ਲੈ ਵੀ ਹਾਂ ਤੇਰਾ ਉਹ ਕੰਦਾ ਜਿਹੜਾ ਆਪਣਾ ਹੁਣ ਚੱਲਦਾ ਨਾ ਇਹ ਪੇਸਟ ਇਹਦਾ ਜਿਹੜਾ ਮੂੰਹ ਹੈ ਨਾ ਇਹ ਬਹੁਤ ਟਾਈਟ ਹੈ ਬੜਾ ਐਦਾਂ ਦੱਬ ਕੇ ਕਹਿੰਦਾ ਬ੍ਰਸ਼ ਦੇ ਉੱਤੇ ਲਾਉਣਾ ਪੈਂਦਾ ਲੋਕਾਂ ਨੂੰ ਹੱਥ ਭਈ ਹੋਈ ਹੈ ਥੋੜੇ ਮੂੰਹ ਖੁੱਲਾ ਕਰ ਦਿਓ ਅਗਲੇ ਵਿੱਚ ਆ ਅਗਲਾ ਜਿਹੜਾ ਜਾਊਗਾ ਹੁਣ ਲੋਕਾਂ ਨੇ ਉਸੇ ਤਰੀਕੇ ਨਾਲ ਹੀ ਦੱਬਣਾ ਐ ਐਨਾ ਆਊਗਾ ਬਾਹਰ ਤੇ ਆਪਾਂ ਨੇ ਕਦੀ ਦੁਬਾਰਾ ਪਾਇਆ ਵਾਪਸ ਉਹਦੇ ਜਿੱਦ ਬਾਅਦ ਪਾਇਆ ਵੀ ਜਾਵੇ ਸੇਲ ਚੜ ਗਈ 150% ਨੂੰ ਕਹਿੰਦਾ ਬਸ ਉਸ ਹਿਸਾਬ ਨਾਲ ਮੈਨੂੰ ਅੱਗੇ ਮੇਰੇ ਮੇਰਾ ਦੇ ਜੋ ਕੋਈ ਪੈਸਾ ਲੱਗਿਆ ਕੁਝ ਨਹੀਂ ਹੋਇਆ ਸਿਰ ਵੱਧ ਗਈ ਆਈਡੀਆ ਸੀਗਾ ਉਹਦਾ ਆਈਡੀਆ ਹੁਣ ਕੋਈ ਆਜਾ ਬਣਾ ਨਾ ਦੇ ਉਹ ਕੁਝ ਵੀ ਹਾਂ ਆਈਡੀਆ ਆ ਗਿਆ ਵੀ ਸਾਡਾ ਹੋ ਗਿਆ ਇਹ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਐ ਪ੍ਰੈਸ ਕਰਕੇ ਜਾ ਦਿੰਦਾ ਹੁਣ ਉਹ ਤੇ ਬੋ ਕਰ ਦਿੰਦੇ ਸੋ ਇਸ ਕਰਕੇ ਹਾਜੀ ਦੁਨੀਆ ਜਿਹੜੀ ਹੈ ਉਹਦੇ ਵਿੱਚ ਬਹੁਤ ਸਾਰੀਆਂ ਤੁਹਾਡਾ ਯੋਗਦਾਨ ਹੈ ਜੀ ਦੁਨੀਆ ਵੇਟ ਕਰ ਰਹੀ ਹੈ। ਪੁਰਾਣੀਆਂ ਚੀਜ਼ਾਂ ਨੂੰ ਅਪਡੇਟ ਕਰਨਾ, ਨਵੀਆਂ ਨੂੰ ਕ੍ਰੀਏਟ ਕਰਨਾ ਔਰ ਜਿਹੜਾ ਕ੍ਰੀਏਟਰ ਹੁੰਦਾ ਨਾ ਜਿਹੜਾ ਕ੍ਰੀਏਟਿਵ ਹੁੰਦਾ ਬੰਦਾ ਪ੍ਰਮਾਤਮਾ ਸਭ ਤੋਂ ਵੱਧ ਨੇੜੇ ਉਸ ਬੰਦੇ ਨਾਲ ਹੁੰਦਾ ਕਿਉਂਕਿ ਪ੍ਰਮਾਤਮਾ ਖੁਦ ਕ੍ਰੀਏਟਿਵ ਹੈ। ਰੱਬ ਖੁਦ ਕ੍ਰੀਏਟਿਵ ਹੈ ਤੇ ਉਹ ਕ੍ਰੀਏਟਿਵ ਬੰਦਿਆਂ ਨੂੰ ਜ਼ਿਆਦਾ ਨੇੜੇੋਂ ਪਸੰਦ ਕਰਦਾ ਕਿ ਮੇਰੇ ਇਹਨਾਂ ਨੇ ਜਿਹੜਾ ਰੀਪਰੈਜ਼ੈਂਟ ਕਰਦੇ ਨੇ ਦੁਨੀਆ ਤੇ ਕੁਝ ਕਰਨਾ ਇਹ ਵੀ ਹੈਗਾ ਸੀ ਇੱਕ ਕਿਸੇ ਨੇ ਮੈਨੂੰ ਸੁਣਾਇਆ ਸੀ ਕਿ ਪਰਮਾਤਮਾ ਨੇ ਸਾਰੇ ਬੰਦਿਆਂ ਨੂੰ ਪੁੱਛਿਆ ਡਿਫਰੈਂਟ ਡਿਫਰੈਂਟ ਕੰਟਰੀ ਦੇ ਬੰਦਿਆਂ ਨੂੰ ਵੀ ਅਸੀਂ ਤੁਮੈ ਇਹ ਨੂੰ ਦਿਮਾਗ ਨਾਲ ਦੀ ਚੀਜ਼ ਦਿੱਤੀ ਸੀ ਤੁਸੀਂ ਕਿੱਥੇ ਵਰਤਿਆ ਜਰਮਨੀ ਵਾਲੇ ਕਹਿੰਦੇ ਸੀ ਕਾਰਾਂ ਬਣਾਉਣ ਤੇ ਵਰਤੇ ਸਾਡੀਆਂ ਕਾਰਾਂ ਬਹੁਤ ਫੇਮਸ ਹੈ ਇਹ ਕਹਿੰਦੇ ਵੈਰੀ ਗੁੱਡ ਇੰਗਲੈਂਡ ਵਾਲੇ ਕਹਿੰਦੇ ਸੀ ਆਰਕੀਟੈਕਟ ਦੇ ਵਰਕੇ ਵਰਤੇ ਆ ਜੀ ਸਾਡੀਆਂ ਤਾਂ ਆਰਕੀਟੈਕਟ ਬਹੁਤ ਫੇਮਸ ਹਨ ਅਮਰੀਕਾ ਵਾਲੇ ਕਹਿੰਦੇ ਸੀ ਇੱਥੇ ਹਾਰ ਬਣਾਉਣ ਤੇ ਵਰਤੇ ਆ ਜੀ ਬੜਾ ਦੁਨੀਆ 'ਚ ਥਿਆਰ ਬਣਾਏ ਨੇ ਠੀਕ ਹੈ ਕਹਿੰਦੇ ਕਿਸੇ ਨੇ ਕੁਝ ਕਿਹਾ ਕਿਸੇ ਨੇ ਜਪਾਨ ਵਾਲਿਆਂ ਨੇ ਕੋਰੀਆ ਵਾਲਿਆਂ ਨੇ ਟੈਕਨੋਲੋਜੀ ਦਾ ਕਹਿਤਾ ਠੀਕ ਹੈ ਤੇ ਆਪਣੇ ਵਾਲੇ ਦੀ ਵਾਰੀ ਆ ਗਈ ਉਗਣ ਜਿੱਥੇ ਮੈਂ ਵਰਤਿਆ ਉੱਥੇ ਤੱਕ ਨਾ ਕਿਸੇ ਨੇ ਵਰਤਿਆ ਹੀ ਨਹੀਂ ਕਹਿੰਦਾ ਕੀ ਕਹਿੰਦਾ ਇਹਨਾਂ ਨੇ ਜੋ ਜੋ ਬਣਾਇਆ ਬਲਾਓ ਉਹਨਾਂ ਗੱਡੀ ਲਿਆਂਦੀ ਕਿਸੇ ਨੇ ਬਿਲਡਿੰਗ ਲਿਆਂਦੀ ਆਪਦੀ ਬਣਾ ਕੇ ਨਕਸ਼ਾ ਉਹਨ ਮੇਡ ਇਨ ਇੰਡੀਆ ਦਾ ਉਹਦੇ ਤੇ ਪਰਚੀਆਂ ਲਾ ਦੇ ਕਹਿੰਦਾ ਪਤਾ ਚੱਕ ਲਈ ਇਹਨਾਂ ਨੇ ਜਿੱਥੇ ਮਰਜੀ ਬਣਿਆ ਇਹ ਮੇਡ ਇਨ ਇੰਡੀਆ ਕਰ ਦੋ ਗਸ ਕਰ ਤੁਸੀਂ ਆਪੀ ਸਫਾਈਆਂ ਦੇ ਹੀ ਜਾਣਗੇ ਬਾਅਦ ਚ ਵੀ ਨਹੀਂ ਨਹੀਂ ਇਹ ਬੀਅਤ ਨਾਮ ਨੇ ਬਣਦੀ ਹੈ ਆਈਡੀਆ ਤਾਂ ਯਹਾਂ ਦਾ ਹੈ ਅਸੈਂਬਲਿੰਗ ਯਹਾਂ ਹੁੰਦੀ ਹੈ ਕਹਿੰਦੇ ਬਸ ਔਡੇ ਬਣਦੀ ਹੈ ਜੀ ਬਦਨ ਨੂੰ ਪਤਾ ਉਹਦੇ ਵੀ ਤੁਹਾ ਇਹ ਵੀ ਇੱਕ ਕ੍ਰੀਏਟੀਵਿਟੀ ਹੈ ਇਹ ਵੀ ਇੱਕ ਕ੍ਰੀਏਟਿਵਿਟੀ ਉਹ ਪਹਿਲਾਂ ਮੇਡ ਇਨ ਜਰਮਨੀ ਲਿਖ ਦਿੰਦੇ ਬਈ ਪਹਿਲਾਂ ਉਹ ਉਹ ਲਿਖਿਆ ਨਹੀਂ ਉਹਨੇ ਆਖਿਆ ਵੀ ਆਹੇ ਚੀਜ਼ ਦੀ ਘਾਟ ਹੈ ਲਿਖ ਦਿੰਨੇ ਇੱਥੇ ਸੋ ਇਸ ਕਰਕੇ ਆਪਾਂ ਕਿਸੇ ਗੱਲੋਂ ਘੱਟ ਨਹੀਂ ਹੈਗੇ ਤੇ ਆਪਾਂ ਆਪਣੇ ਆਈਡੀਆਜ਼ ਇੰਨੇ ਕੋ ਆਪਣੇ ਕੋਲੇ ਨੇ ਕਿ ਪੰਜਾਬੀਆਂ ਨੇ ਪੂਰੀ ਦੁਨੀਆ 'ਚ ਕਾਮਯਾਬੀ ਅੱਜ ਮਾਸਟਰ ਕਾਰਡ ਦਾ ਸੀਓ ਪੰਜਾਬੀ ਹੈ ਅੱਜ ਬਲੈਂਕਟ ਪੰਜਾਬੀ ਨੇ ਬਣਾਈ ਹੋਈ ਹੈ Zomato ਪੰਜਾਬੀ ਦੀ ਕ੍ਰੀਏਟਿਵ ਹੈ ਕ੍ਰੀਏਟੀਵਿਟੀ ਹੈ ਸੋ ਇਸ ਕਰਕੇ ਕੋਈ ਦੁਨੀਆ ਜੈਸੀ ਚੀਜ਼ ਨਹੀਂ ਹੈਗੀ ਜਿਹੜੀ ਸਾਡੇ ਕ੍ਰੀਏਟੀਵਿਟੀ ਨੂੰ ਚੈਲੰਜ ਕਰਦੀ ਹੋਏ ਬਸ ਇੱਕ ਲੋਡ ਹੈ ਇੱਕ ਮਾਹੌਲ ਦੀ ਜਿਹੜਾ ਪਲੇਨ ਹੈ ਜਹਾਜ਼ ਹੈ 747 787 ਬਹੁਤ ਪਾਵਰਫੁਲ ਹੁੰਦਾ ਹੈ 350 ਪੈਸੈਂਜਰਸ ਉਹਨਾਂ ਦਾ ਸਮਾਨ ਖੁਦ ਦਾ ਵਜ਼ਨ ਪਲੱਸ ਸਵਾ ਲੱਖ ਲੀਟਰ ਤੇਲ ਉਹ ਲੈ ਕੇ ਉੱਡ ਜਾਂਦਾ ਇੰਨਾ ਜਿਆਦਾ ਪਾਵਰਫੁੱਲ ਇੰਜਨ ਪਰ ਜਿਸ ਵੇਲੇ ਉਹ 에어ਪੋਰਟ ਦੇ ਗੇਟ ਤੇ ਖੜਾ ਹੁੰਦਾ ਉਹਦੀ ਵੈਲਿਊ ਜ਼ੀਰੋ ਪਾਵਰ ਜ਼ੀਰੋ ਕਿਉਂਕਿ ਪਲੇਨ ਦੇ ਬੈਗ ਗੇਅਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਕਿਵੇਂ ਚੱਲੂਗਾ ਕੰਮ ਫਿਰ ਇੱਕ ਛੋਟਾ ਜਿਹਾ ਟਰੈਕਟਰ ਜਾ ਹੁੰਦਾ ਉਹ ਪਲੇਨ ਨੂੰ ਐਦਾਂ ਕਰਕੇ ਸਿੱਧਾ ਕਰ ਦਿੰਦਾ ਹੈ ਪਲੇਨ ਨੂੰ ਰਨਵੇ ਨਜ਼ਰ ਆ ਜਾਂਦਾ ਹੈ ਟਰੈਕਟਰ ਨੂੰ ਕਹਿੰਦਾ ਥੈਂਕ ਯੂ ਵੈਰੀ ਮਚ ਹੁਣ ਮੇਰਾ ਕੰਮ ਹੈ। ਉਹੀ ਪਲੇਨ ਜਿਹੜਾ ਉਹ ਉੱਡ ਜਾਂਦਾ ਹੈ। ਸ਼ਿਕਾਗੋ ਲਈ ਇਹ ਤੋਂ 14 ਘੰਟੇ ਬਾਅਦ ਸ਼ਿਕਾਗੋ ਵੀ ਉਤਰ ਜਾਂਦਾ ਹੈ। ਦਿੱਲੀ ਤੋਂ 25 ਮਿੰਟ ਬਾਅਦ ਚੰਡੀਗੜ੍ਹ ਵੀ ਉਤਰ ਜਾਂਦਾ ਹੈ ਇਹ ਉਹਦੇ ਇੰਜਨਾਂ ਦੇ ਡਿਪੈਂਡ ਕਰਦਾ ਹੈ ਕਪੈਸਿਟੀ ਕਿੰਨੀ ਹੈ। ਸਰਕਾਰ ਰਨਵੇ ਬਣ ਸਕਦੀ ਹੈ, ਸਰਕਾਰ ਟਰੈਕਟਰ ਬਣ ਸਕਦੀ ਹੈ ਤੁਹਾਡੇ ਲਈ। ਉੱਡਣਾ ਤੁਸੀਂ ਆਪਣੇ ਇੰਜਨਾਂ ਦੇ ਸਾਰੇ ਆ। ਅਸੀਂ ਤੁਹਾਨੂੰ ਮੌਕਾ ਦੇ ਸਕਦੇ ਹਾਂ। ਜੀ ਤੁਹਾਨੂੰ ਮੌਕਾ ਦੇ ਸਕਦੇ ਆ ਉੱਡਣਾ ਉਸ ਤੋਂ ਬਾਅਦ ਅਸਮਾਨਾਂ ਨੂੰ ਆਪਣੀ ਮੰਜ਼ਿਲ ਬਣਾਉਣਾ ਇਹ ਤੁਹਾਡਾ ਕੰਮ ਹੈ ਜਿਹੜੇ ਕੰਮ ਪਹਿਲਾਂ ਸਭ ਤੋਂ ਪਹਿਲਾਂ ਨਾ ਦਿਮਾਗ ਨਾਲੋਂ ਪਹਿਲਾਂ ਉਸ ਕੰਮ 'ਚ ਦਿਲ ਲਾਉਣਾ ਪੈਂਦਾ ਕੁਝ ਇਸ ਤਰ੍ਹਾਂ ਸੇ ਰਿਸ਼ਤਿਆਂ 'ਚ ਆਗ ਲਗਾ ਦਿੰਦੇ ਹਨ ਲੋਕ ਕੁਝ ਇਸ ਤਰ੍ਹਾਂ ਸੇ ਰਿਸ਼ਤਿਆਂ 'ਚ ਆਗ ਲਗਾ ਦਿੰਦੇ ਹਨ ਲੋਕ पहले दिल लगाकर बाद में दिमाग लगा देते हैं लोग दिल पहला लगता है जिथे दिमाग लग गया ना उन्हें कोई ना कोई पंगा पाना है इसे करके तुम कोचे जो भी डेंजर जो स्कूल दे है, बच्चे भजदे जाते होंगे स्कूल का साइन है भी उप हॉर्न ना मारो हॉर्न उत्ते करॉस लाया है साइन है सारे डेंजर का साइन की है जितने खतरा हो ਬਜਲੀ ਦੀਆਂ ਤਾਰਾਂ ਤੇ ਲਿਖਿਆ ਹੁੰਦਾ ਬਜਲੀ ਮੰਤਰੀ ਸਾਹਿਬ ਬੈਠੇ ਆ ਹਨਾ ਖੰਭਿਆਂ ਤੇ ਲਿਖਿਆ ਹੁੰਦਾ ਬੰਦੇ ਦੀ ਖੋਪੜੀ ਬਣਾ ਕੇ ਕਾਟਾ ਇਹਦਾ ਮਤਲਬ ਹੁੰਦਾ ਵੀ ਇੱਥੋਂ بچਿਓ ਇੱਥੇ ਬੰਦੇ ਦਾ ਦਿਮਾਗ ਵਰਤਿਆ ਹੋਇਆ ਇੱਥੇ ਇੱਥੇ ਖਤਰਾ ਹੈ ਖੋਪੜੀ ਵਰਤੀ ਹੈ ਇੱਥੇ ਖੋਪੜੀ ਬਣਾ ਕੇ ਉਹ ਤੇ ਖਤਰਾ ਹੈ ਨਾਲ ਜਿਹੜਾ ਵੀ ਕੰਮ ਕਰਨਾ ਹੈ ਪਹਿਲਾਂ ਉਹਨੂੰ ਦਿਲ ਲਾਓ ਵੀ ਆ ਮੇਰਾ ਕੰਮ ਆ ਗੱਲ ਕਰਨ ਨੂੰ ਦਿਲ ਕਰਦਾ ਦਿਮਾਗ ਬਾਚ ਲਓ ਜਦੋਂ ਦਿਲ ਲੱਗ ਗਿਆ ਵੀਹ ਕੰਮ ਚ ਮੇਰਾ ਦਿਲ ਹੈ ਬਸ ਉਹ ਤੋਂ ਬਕਾਮ ਜੱਲੀ ਹੈ ਬਸ ਆਪਾਂ ਕਹਿੰਦੇ ਬਹੁਤ ਸਾਰੇ ਲੋਕ ਐ ਹੋ ਜੇ ਨੇ ਜਿਹੜੇ ਇਹੋ ਜਿਹੇ ਜੌਬਸ ਕਰਦੇ ਨੇ ਜਿੱਥੇ ਉਹਦਾ ਦਿਲ ਨਹੀਂ ਕਰਦਾ ਉਹ ਉਹਨਾਂ ਨੇ ਸੋਚਿਆ ਕੁਛ ਹੋਰ ਹੁੰਦਾ ਉਹਨਾਂ ਨੂੰ ਉਹ ਜੌਬ ਕੋਈ ਹੋਰ ਮਿਲ ਜਾਂਦੀ ਆ ਫਿਰ ਉਹ ਸਮਝ ਲਓ ਘੰਟੇ ਹੀ ਪੂਰੇ ਕਰਦੇ ਆ ਉਹ ਵੀ ਜਰ 10 ਵਜੇ ਆਉਣਾ 5 ਵਜੇ ਜਾਣਾ ਬਸ ਉਹਨਾਂ ਦਾ ਦਿਲ ਨਹੀਂ ਹੁੰਦਾ ਉਸ ਕੰਮ ਚ ਫਿਰ ਉਹਦੇ ਰਿਜ਼ਲਟ ਵੀ ਨਹੀਂ ਆਉਂਦੇ ਅੱਜ ਜੇ ਤੁਹਾਡਾ ਦਿਲ ਹੈ ਪਹਿਲ ਨਹੀਂ ਫਿਰ ਲੋਕ ਫਰੀ ਚ ਵੀ ਕੰਮ ਕਰਦੇ ਐ ਐਨ ਜੀਓ ਬਹੁਤ ਸਾਰੇ ਲੋਕਾਂ ਨੇ ਐਨ ਜੀਓ ਬਣਾਈ ਹੋਈ ਐ ਬਹੁਤ ਸਾਰੇ ਲੋਕ ਬਿਨਾਂ ਤਨਖਾਹ ਤੋਂ ਵੀ ਕੰਮ ਕਰਦੇ ਐ ਬਹੁਤ ਸਾਰੇ ਲੋਕ નો ਪ੍ਰੋਫਿਟ નો ਲਾਸਟ ਤੇ ਵੀ ਕੰਮ ਕਰਦੇ ਆ ਸਮਾਜ ਦੀ ਸੀ ਉਹਨਾਂ ਦਾ ਦਿਲ ਹੈ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਗੁੱਡ ਵਿਸ਼ੇਸ ਵੀ ਦਿਨਾ 26 ਦਾ ਸਾਲ ਵਾਸਤੇ ਵੀ ਤੁਹਾਡੇ ਫਿਊਚਰ ਵਾਸਤੇ ਵੀ ਕਾਮਯਾਬੀਆਂ ਅੰਬਰਸ਼ ਜਿਹੜੀਆਂ ਛੂਣ ਵਾਲੀਆਂ ਕਾਮਯਾਬੀਆਂ ਤੁਸੀਂ ਆਪਣੇ ਦਿਲ ਚ ਰੱਖੋ ਤੇ ਤੁਹਾਡੇ ਇਹਨਾਂ ਕਾਮਯਾਬੀਆਂ ਨੂੰ ਹੋਰ ਉਡਾਨਾਂ ਭਰਉਣ ਵਾਸਤੇ ਤੁਹਾਨੂੰ ਹੈਲਪ ਕਰਨ ਵਾਸਤੇ ਪਾ ਨੂੰ ਸੇ ਇਨਸੂਲਟਾ ਦੇਣ ਵਾਸਤੇ ਅਸੀਂ ਹਾਜ਼ਰ ਰਵਾਂਗੇ ਕੋਈ ਬਜਟ ਦੀ ਘਾਟ ਨਹੀਂ ਰਹੂਗੀ ਬਸ ਇਹੀ ਹੋਵੇ ਕਿ ਇਹ ਵੀ ਪੰਜਾਬ ਤੋਂ ਆਏ ਨੇ ਇਹ ਪੰਜਾਬ ਦੇ ਸਟਾਰਟਅਪ ਵਾਲੇ ਹੈਗੇ ਨੇ ਇਹ ਭਈ ਇਹਨਾਂ ਨੇ ਕੁਛ ਨਾ ਕੁਛ ਦੁਨੀਆ ਚ ਲਾਗੇ ਕੀਤਾ ਹੋਣਾ ਕਿਉਂਕਿ ਉਹ ਕਹਿੰਦੇ ਹਨ ਕਿ ਅਲੱਗ ਦਿਖਣਾ ਭੀੜ ਮੇ ਬਹੁਤ ਸੇ ਚਿਹਰੇ ਦੇਖੇ ਹੈ ਇੱਕ ਚਿਹਰੇ ਕੇ ਪਿੱਛੇ ਇਤਨੀ ਭੀੜ ਕਭੀ ਨਹੀਂ ਦੇਖੀ ਡੋਂਟ ਬੀ ਕਰਾਊਡ ਬੀ ਕਰਾਊਡ ਪੁੱਲਰ ਠੀਕ ਹੈ ਨਾ ਭੀੜ ਦਾ ਹਿੱਸਾ ਨਾ ਬਣੋ ਕਰਾਊਡ ਪੁੱਲਰ ਬਣੋ ਸੋ ਕਰਾਊਡ ਪੁੱਲਰ ਤਾਂ ਬਣੋਂਗੇ ਕੁਛ ਲੱਗ ਕਰੋਗੇ ਸੜਕ ਤੇ ਹਜ਼ਾਰਾਂ ਦਾ ਨਾਲ ਜਾਂਦੇ ਜੀਟੀ ਰੋਡ ਇੱਕ ਦਿਨ ਚ ਹਜ਼ਾਰਾਂ ਗੱਡੀਆਂ ਲੰਘਦੀਆਂ ਨੇ ਕਿਹਦੇ ਦਾ ਪਤਾ ਲੱਗਦਾ ਵੀ ਕਿਹੜੀ ਗੱਡੀ ਲੰਗੀ ਸੀ ਕਿਹੜੇ ਕੀ ਦੇ ਟਾਇਰ ਨੇ ਸਿਰਫ ਇੱਕ ਦਾ ਪਤਾ ਲੱਗਦਾ ਜਿਹੜਾ ਪੈਂਚਰ ਜਾਂਦਾ ਹੋਵੇ ਆ ਬੰਦਾ ਆ ਤਾਂ ਕੋਈ 1ਰ 2 ਕਿਲੋਮੀਟਰ ਪੈਂਚਰ ਹੀ ਲਈ ਗਿਆ ਘਟੋ ਘਟ ਹਜ਼ਾਰਾਂ ਗੱਡੀਆਂ ਚੋਂ ਉਹਦੀ ਲੀਤ ਪਛਾਣੀ ਚੱਲ ਭਾਵੇਂ ਕੁਛ ਵੀ ਨਵਾਂ ਕੀਤਾ ਕੁਛ ਤਾਂ ਨਵਾਂ ਕੀਤਾ अलग ना ना तो किया दुनिया हो बहुत सारे गड्डिया पैचर होने नहीं पता लग कुछ नवा करोगे तो दुनिया चुक चुके सलामाना करूगी बहुत बहुत मुबारक बहुत बहुत बधाई बहुत बहुत धन्यवाद मान्यो मुख्य जी ਅਸੀਂ ਮੁੱਖ ਮੰਤਰੀ ਸਰਤਾਪਗਤ ਸਿੰਘ ਮਾਨ ਜੀ ਦੇ ਧੰਨਵਾਦੀ ਹਾਂ ਜਿਨ੍ਹਾਂ ਸੋਚ ਤੋਂ ਉਡਾਨ ਤੱਕ ਦਾ ਸਫਰ ਸਟਾਰਟਅਪ ਪੰਜਾਬ ਕੰਕਲੇਵ ਰਾਹੀਂ ਪੰਜਾਬ ਨੂੰ ਦਿੱਤਾ। ਸਟਾਰਟਅਪ ਪੰਜਾਬ ਪੰਜਾਬ ਸਰਕਾਰ ਦੀ ਸਟਾਰਟਅਪ ਨੋਡਲ ਏਜੰਸੀ ਹੈ। ਇਹ ਨਵੇਂ ਉੱਭਰਦੇ ਸਟਾਰਟਅਪਸ ਨੂੰ ਵਧਾਉਣ ਲਈ ਵਿੱਤੀ ਰਿਆਇਤਾਂ ਦਿੰਦੀ ਹੈ। ਇਹਨਾਂ ਰਿਆਇਤਾਂ ਵਿੱਚ ਸੀਡ ਗ੍ਰਾਂਟ ਅਤੇ ਲੀਜ਼ ਰੈਂਟਲ ਸਬਸਿਡੀ ਸ਼ਾਮਲ ਹੈ। ਇਹ ਰਿਆਇਤਾ ਪੰਜਾਬ ਸਰਕਾਰ ਦੀ ਇੰਡਸਟਰੀਅਲ ਐਂਡ ਬਿਜ਼ਨਸ ਡਿਵੈਲਪਮੈਂਟ ਪਾਲਿਸੀ ਦੀਆਂ ਲੀਹਾਂ ਉੱਤੇ ਆਧਾਰਿਤ ਹੈ ਹੁਣ ਮੈਂ ਬੇਨਤੀ ਕਰਾਂਗੀ ਉਹਨਾਂ ਸਟਾਰਟਅਪ ਨੁਮਾਇੰਦਿਆਂ ਨੂੰ ਜਿਨ੍ਹਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਚੈੱਕ ਵੰਡੇ ਜਾ ਰਹੇ ਨੇ ਉਹ ਕਿਰਪਾ ਕਰਕੇ ਸਟੇਜ ਦੇ ਸੱਜੇ ਹੱਥ ਤੋਂ ਖੱਬੇ ਹੱਥ ਉੱਪਰ ਚੜਨਗੇ ਅਤੇ ਸੱਜੇ ਹੱਥ ਉਤਰ ਜਾਣਗੇ ਸਭ ਤੋਂ ਪਹਿਲਾਂ ਆ ਰਹੇ ਨੇ ਜੀ ਸਟਾਰਟਅਪ ਐਗਰੀਜ਼ੇਨ Organics, stone. Startup agrizen organic stone is Sukhraj Singh at the Amanpreet They work on organic products in Punjab, where government is paving ways and pushing into the sustainable farming. Sir, so, next we have startup Play Deck Toys Private Limited. Mr. Mohit Guglani is collecting his check. This is a techtainment company that blends technology with the play. Next we have Startup Zip Zap Toys, Private Limited. Mr. Bharat Vora and Miss Rashi K are coming up. Next we have Startup Livestow Apparels, OPC Private Limited. Mr. Adarsh Kumar will be collecting it on the behalf of Madam Rachna. next we have startup samarthya defence research and technology private limited dr sudhir aroda it specialises in advanced defence innovativeness next we have startup Diltak.ai mr akshiv goyal he is into ai-powered analysis platform for mental health insights then we have startup fullectronics technologies by Ms. Pooja Bharatwaj. This is a hardware startup driven by AI based sensor models for real time perception of unmanned aerial vehicles and unmanned ground vehicles. Next, we have startup Shaira Foods Private Limited, Ms. Galaxy Chopra, and Ms. Rina Thakur. This is a startup that specializes in premium Makhana Foxnuts Fox nuts snacks thank you so much dignitaries you may kindly now take your seats the startup punjab conclave strengthens punjab's startup ecosystem by connecting innovators with investors and leaders under the stewardship of chief minister punjab mr bhagwan singh manji startups will showcase innovations pitch ideas across the places I would now request everybody to kindly rise from their seats for the national anthem. हां बट फ्रेंड्स बहुत झुलझले है ना अब ये भी झूलने एक बार ओए इससे खाते हैं दिन सुबह से लो पीटी कराने लाया तो दोपहर बीच में है नमस्कार आउट ऑफ फोकस लेके स्वागत एके बालना आइरनु ഇന്നത്തെയും താരം മറ്റൊന്നും കൊണ്ടുമല്ല അദ്ദേഹത്തിൻ്റെ വിശദീകരണം ഒരുപാട് ചിരിപ്പിക്കുകയും പിന്നെ ചിന്തിപ്പിക്കുകയും ചെയ്യുന്നുണ്ട് ഈമാനുള്ള വിശ്വാസിയാണ് താനെന്ന് അദ്ദേഹം പറയുകയുണ്ടായി കമ്മ്യൂണിസ്റ്റ് ഈമാനുള്ള കമ്മ്യൂണിസ്റ്റ് എന്ന് പറയുകയുണ്ടായി അദ്ദേഹം കഴിഞ്ഞ ദിവസം പറഞ്ഞ അദ്ദേഹത്തിൻ്റെ പ്രസ്താവന കേരളത്തിൽ എത്രത്തോളമാണ് ചർച്ച ചെയ്തത് ഏതൊക്കെ തലത്തിലാണ് ചർച്ച ചെയ്തതെന്നൊക്കെ നമുക്കറിയാം അദ്ദേഹത്തിൻ്റെ മാറാട് പരാമർശത്തെ അനുകൂലിച്ചുകൊണ്ട് മുഖ്യമന്ത്രി എത്തി പക്ഷേ അതിനെ എതിർത്തുകൊണ്ട് എൽ ഡി എഫ് കൺവീനർ അടക്കമുള്ള സി പി എം നേതാക്കൾ രംഗത്ത് വരികയും ചെയ്തു തുടർന്നാണ് ഇന്ന് എ കെ ബാലൻ വിശദീകരണവുമായി രംഗത്ത് വന്നത് അദ്ദേഹം ജമാഅത്തെ ഇസ്ലാമി നൽകിയ മാനനഷ്ട കേസിൽ മാപ്പ് പറയാൻ തയ്യാറല്ല എന്ന് അസന്യഗ്ധമായി വ്യക്തമാക്കിയിട്ടുണ്ട് അതോടൊപ്പം തന്നെ തൻ്റെ മതേതര പാരമ്പര്യത്തെക്കുറിച്ച് അദ്ദേഹം വാചാലനാവുകയും ചെയ്തിട്ടുണ്ട് ദൗത്സാഹിബ് എ കെ ബാലൻ